ਕਰਕੇ
ਨਹੀਂ ਧਰਿਆ ਯਾਰ।
ਮੇਰੇ ਕੋਲ ਨਹੀਂ ਹੈਗਾ।
ਖੜ ਜਾ।
ਮੇਰਾ ਫੋਨ।
ਬਾਣੀ ਦਾ ਫੋਨ ਪਤਾ ਨਹੀਂ ਕਿਤੇ ਰੱਖ ਕੇ ਭੁੱਲ ਗਿਆ ਉਹਦਾ। ਲੋ ਜੀ, ਬਲੌਗ ਅਸੀਂ ਕਰਿਆ ਲੇਟ ਸ਼ੁਰੂ, ਗਰਮੀ ਬਾਹਲੀ ਜ਼ਿਆਦਾ ਸੀ ਤੇ ਅਸੀਂ ਅੱਜ ਚੱਲੇ ਆ ਆਊਟਲੈਟ ਹੰਡਾਏ। ਮਤਲਬ ਆਪਾਂ ਜਦੋਂ ਪਹਿਲੀ ਵਾਰ ਮਿਲੇ ਸੀ ਹਨਾ, ਉਦੋਂ ਵੀ ਆਪਾਂ ਆਊਟਲੈਟ ਹੀ ਗਏ ਸੀ।
ਨਾ, ਚੁੱਚੀ ਗਏ ਸੀ ਪਟਿਆਲੇ।
ਪਟਿਆਲੇ ਗਏ ਸੀ ਸਭ ਤੋਂ ਪਹਿਲੀ ਵਾਰ। ਮੈਂ ਕਹਿੰਦੇ ਇੱਥੇ ਨਹੀਂ, ਹੰਡਾਏ ਗਏ ਸੀਗੇ।
ਹਾਂ।
ਪਟਿਆਲੇ ਤਾਂ ਆਪਾਂ ਉਹ ਜਦੋਂ ਏਸੀ ਮਾਰਕੀਟ ਗਏ।
ਤੇ ਇੱਥੇ ਇੱਕ ਨਵਾਂ ਉਹ ਖੁੱਲਿਆ ਨਾ, ਕੀ ਉਹ ਸਟੋਰ ਜਿਹਾ?
ਉਹ ਸਾਡੇ ਕਰਕੇ ਬਲੌਗ ਸਟੋਰ ਖੋਲਿਆ।
ਹਾਂ, ਉੱਥੇ ਦੇਖਦੇ ਆ ਸਮਾਨ ਵਗੈਰਾ ਕਿੱਦਾਂ ਦਾ ਮਿਲਦਾ ਆ।
ਤੁਹਾਨੂੰ ਵੀ ਦੱਸਾਂਗੇ ਅਸੀਂ।
99, ਉਹੀ 99 store ਹੈ, ਉਹੀ ਹੈ ਹਾਂ, 99 ਸਟੋਰ ਨਹੀਂ ਹੈਗਾ, ਹੋਰ ਹੈ।
99 store.
ਮੰਨ ਲਓ ਉੱਥੇ ਕਹਿੰਦੇ ਸੂਈ ਤੋਂ ਲੈ ਕੇ ਜਹਾਜ਼ ਤੱਕ ਸਾਰਾ ਕੁਝ ਮਿਲਦਾ ਹੈ, ਪਰ ਇੰਨਾ ਕੁਝ ਤਾਂ ਜਹਾਜ਼ ਤਾਂ ਨਹੀਂ ਹੋਣਾ। ਮੰਨ ਲਓ ਵੀ ਊਂ ਕਾਫੀ ਕੁਝ ਮਿਲ ਜਾਂਦਾ ਉੱਥੇ, ਘਰ ਦਾ ਸਮਾਨ ਸਮੂਨ ਲੈਣਾ। ਕਾਫੀ ਜਣਿਆਂ ਨੇ ਉੱਥੇ ਵੀਡੀਓ ਵਾਡੀਓ ਬਣਾ ਵੀ ਰੱਖੀ ਹੈ। ਅਸੀਂ ਤਾਂ ਉਹੀ ਚੱਲੇ ਸੀ ਬਸ, ਸਪੈਸ਼ਲ ਉਹਦੇ ਵਾਸਤੇ ਤਾਂ ਚੱਲੇ ਨਹੀਂ। ਚਲੋ ਦੇਖਦੇ ਆ ਕੀ ਬ੍ਰਾਈਟਨੈਸ ਬਾਹਲੀ ਨਹੀਂ ਵਧੀ ਪਈ ਯਾਰ, ਕਾਲੇ ਹੋ ਗਏ।
ਸਮਾਨ ਲੈਣਾ ਕੁਛ ਅਸੀਂ।
ਲਫਾਈ ਤੁਰੇ ਆਉਂਦੇ ਨੇ ਹਨਾ ਹੌਲੀ ਹੌਲੀ ਇਹ।
ਜੇ ਤੁਸੀਂ ਮੈਨੂੰ ਕੁਛ ਨਾ ਦਵਾਇਆ, ਸਹੁੰ ਲੱਗੇ ਮੈਂ ਬਹੁਤ ਕਲੇਸ਼ ਪਾਉਂ।
ਤੂੰ ਕਲੇਸ਼ ਹੀ ਪਾਣੀ।
ਫਿਰ ਮੈਂ ਇੱਥੇ ਜਾਂਦੀ ਹੀ ਨਹੀਂ।
ਅੱਛਾ।
ਇੱਥੇ ਬੈਠੀ।
ਉਹ ਆ ਗਿਆ ਬਿਗ ਸ਼ਾਰਕ।
ਭਾਵੇਂ ਮੈਨੂੰ
ਤਾਂ ਕਾਫੀ ਕੁਝ ਬਣਾਈ ਜਾਂਦੇ ਨੇ ਨਵਾਂ ਹਨਾ। ਪਾਰਕਿੰਗ ਲੱਭੀ ਪਹਿਲਾਂ। ਸਾਰਾ ਕੁਝ ਮਿਲ ਜੂ ਨਾ ਇੱਥੇ। ਸੋਫੇ ਵਗੈਰਾ ਵੀ ਹੈਗੇ ਆ। ਡਾਈਨਿੰਗ ਟੇਬਲ ਦੇ ਕਿੰਨਾ ਸਿਰਾਣੇ ਬਾਣੀ, ਡਾਈਨਿੰਗ ਟੇਬਲ ਕਿੰਨੇ ਸੋਹਣੇ ਨੇ ਹਨਾ। ਹੈਂ?
ਆਹ ਕਿੱਡਾ ਸੋਹਣਾ ਸੋਫਾ, ਕਿੱਡਾ ਸੋਹਣਾ ਫੋਟੋ ਖਿੱਚ ਕੇ ਬਣਵਾਵਾਂਗੇ।
ਬਸ ਕੁਝ ਜ਼ਿਆਦਾ ਮਹਿੰਗਾ ਨਹੀਂ ਹੈ। 1, 2, 3, 4, 5, 1,60,000 ਦਾ।
ਜ਼ਿਆਦਾ ਮਹਿੰਗਾ।
ਜ਼ਿਆਦਾ ਮਹਿੰਗਾ ਨਹੀਂ। ਆਹ ਦੇਖ, ਆਹ ਕਿੱਡੀ ਪਿਆਰੀ ਜਿਹੀ ਚੀਜ਼ ਆ ਯਾਰ, 80,000 ਦਾ। ਏਸੀ ਵੀ ਹੈਗੀ ਆ, ਵਿੰਡੋ ਵੰਡੋ ਸਾਰਾ ਕੁਝ ਆ ਓਏ। ਹੈਂ?
ਨਾਲ ਪਲੇਟਾਂ ਵੀ ਦਿੰਦੇ ਆ।
ਕਿਹੜੀਆਂ ਪਲੇਟਾਂ? ਇਹ ਵੈਸੇ ਰੱਖ ਕੇ ਦਿਖਾਇਆ ਵੀ ਐਂ ਲੱਗੂ। ਸੋਹਣਾ ਯਾਰ ਕੰਮ। ਅਲਮਾਰੀਆਂ ਨੇ ਇੱਧਰ ਸੰਦੂਕ 'ਚ।
ਜਦੀਪ।
ਹਾਂ, ਪਿਕ ਮੈਂ ਵੀਡੀਓ 'ਚ ਹੀ ਕਰ ਲਏ ਕਵਰ ਸਾਰੇ ਇਹ।
ਨਹੀਂ, ਆਪਾਂ ਬਣਵਾਉਣਾ।
ਆਹ ਕਿੱਡਾ ਸੋਹਣਾ ਯਾਰ, ਆਹ ਵੀ ਸੋਹਣਾ ਆ, ਸਾਰੇ ਸੋਹਣੇ ਆ ਯਾਰ, ਬਹੁਤ ਬਹੁਤ ਪਿਆਰੇ ਪਿਆਰੇ ਬਣੇ ਆ। ਹਾਂ ਯਾਰ, 52,000 ਚ ਹੀ ਆ। ਸੋਹਣਾ ਆ।
ਆਹ ਵੀ ਕਿੱਡਾ ਸੋਹਣਾ।
ਯਾਰ ਸੋਹਣੀ ਬਹੁਤ ਹੈ। ਲੋ ਵੀ ਸਰਾ ਹੀ ਹੈ ਕੰਮ। ਬਾਣੀ, ਸ਼ੀਸ਼ਾ ਕਿੱਡਾ ਸੋਹਣਾ, ਜਿਹੋ ਜਿਹਾ ਦਿੱਤੇ ਕਹਿੰਦਾ ਸੀ ਬਣਵਾਉਣ ਨੂੰ।
ਹਾਂਜੀ। ਹੈਂ? ਆਹ ਸੋਫਾ ਲੈਣਾ। ਠੀਕ ਹੈ ਯਾਰ, 28,000 ਦਾ।
28 ਦਾ ਨਹੀਂਗਾ।
ਉਹ ਲਿਖਿਆ ਹੋਇਆ। ਅੱਛਾ, ਇੱਧਰ ਲਿਖਿਆ ਹੋਇਆ 56। ਮੈਂ ਵੀ ਆਖਾਂ ਇੰਨਾ ਸਸਤਾ।
ਟੱਚ ਤਾਂ ਲਾ ਕੇ ਦੇਖੋ ਤੁਸੀਂ।
ਘੈਂਟ ਹੈ ਯਾਰ ਚੀਜ਼। ਯਾਰ, ਸਾਰੀਆਂ ਚੀਜ਼ਾਂ ਮਿਲਦੀਆਂ, ਵਧੀਆ। ਹੋਰ ਵੀਰੇ, ਇੱਧਰ ਵੀ ਘੈਂਟ ਆ, ਬਾਥਰੂਮ ਵਗੈਰਾ ਰੱਖ ਰੱਖਿਆ ਹੈ ਸਾਰਾ ਕੁਝ, ਮਤਲਬ A to Z ਸਾਰਾ ਸਮਾਨ ਮਿਲਦਾ ਇੱਥੇ। ਕਿਵੇਂ?
ਕਿੰਨੇ ਦਾ ਪਊਗਾ ਫਿਰ?
ਕਿੰਨੇ ਦਾ?
ਕੁਛ ਰੁਪਏ ਦਾ ਪਏਗਾ।
4500 ਦਾ?
45।
ਬਲੈਂਕਟ, ਏਸੀ ਬਲੈਂਕਟ ਹੈ ਇਹ?
ਕੰਫਰਟਰ ਹੈ।
ਕਨਵਰਟਰ?
हाँ जी, एसी कंफर्टर। एक इससे हैवी क्वालिटी आएगी।
ਨਹੀਂ ਨਹੀਂ ਭਈਆ।
ਵੀਰੇ, ਥੱਲੇ ਨਾ ਸਿੱਟੋ, ਇੱਥੇ ਕਈ ਵਾਰ ਮਿੱਟੀ ਮੁੱਟੀ ਲੱਗੀ ਹੁੰਦੀ।
सफाई होती है।
ਅੱਛਾ, ਕੋਈ ਚੱਕਰ ਨਹੀਂ, ਛੱਡਦਾ ਬਸ ਫੇਰ ਠੀਕ ਹੈ।
ਭਈਆ, ਉਹ ਮਤ
ਐਂ ਤਾਂ ਵੀਰੇ ਨੇ ਇਹ ਤਾਂ ਖਲਾਈ ਜਾਣੇ ਆ।
ਤਾਂ ਹੀ ਮੈਂ ਕਹਿ ਰਹੀ।
ਐ ਨਹੀਂ ਲੋਟ ਆਉਣਾ ਕੰਮ। ਐਦਾਂ ਹੀ ਦੇਖ ਲੈਣੇ ਵੀਰੇ ਤੁਰ ਫਿਰ ਕੇ, ਜੇ ਕੋਈ ਪਸੰਦ ਆਉਂਦਾ ਨਾ। ਲਗਭਗ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਇੱਥੋਂ। ਨਾਲ ਹੀ ਕੱਪੜਿਆਂ ਵਾਲਾ, ਇਹ ਜ਼ੂਡੀਓ ਮੈਨੂੰ ਲੱਗਦਾ। ਜ਼ੂਡੀਓ ਨਹੀਂ ਹੈਗਾ ਜੀ, ਬਿਗ ਸ਼ਾਰਕ ਹੀ ਹੈ। ਸਾਰਾ ਕੁਝ ਹੀ ਇਹਨਾਂ ਦਾ ਹੈ। ਜਿਹੇ ਜਿਹਾ ਨਾਮ ਉਹੇ ਜਿਹੀ ਸਟੋਰ, ਬਿਗ ਸ਼ਾਰਕ ਦਾ ਮੁੱਕਣ ਚ ਨਹੀਂ ਆਉਂਦਾ, ਮੁੱਕਣ ਚ ਨਹੀਂ ਆਉਂਦਾ ਸਟੋਰ ਜਿਹਾ। ਇਹ ਸ਼ੀਸ਼ਾ ਤਾਂ ਨਹੀਂ ਲੱਗਿਆ? ਲੈ, ਪੈਂਟ ਕੋਟ ਆ ਜਾ ਤੇਰੇ ਸ਼ੇਰਵਾਨੀ।
ਪਾਊਂਗਾ, ਮੇਰਾ ਵਿਆਹ।
ਭਾਬੀ ਹੋਰ ਵਿਆਹ ਕਰਾਉਣ ਨੂੰ ਫਿਰਦਾ ਇਹ, ਕਹਿੰਦਾ ਸ਼ੇਰਵਾਨੀ। ਯਾਰ, ਸਾਰਾ ਕੁਝ ਹੀ ਲਗਭਗ ਹੈ ਨਾ ਇੱਥੇ, ਹੈ? ਪੂਰਾ ਦਾਜ ਦਾ ਸਮਾਨ ਆ ਸਕਦਾ ਇੱਥੋਂ। ਵਿਆਹ ਤੋਂ ਲੈ ਕੇ ਦਾਜ ਤੱਕ ਦਾ ਸਾਰਾ ਸਮਾਨ ਹੈ ਇੱਥੇ। ਘੈਂਟ ਆ ਯਾਰ ਕੰਮ। ਇਹ ਦੇਖ, ਪੂਰੇ ਐਂ ਘੈਂਟ ਆ, ਲਗਜ਼ਰੀ। ਯਾਰ, ਵੀਡੀਓ ਚ ਓਨੇ ਸੋਹਣੇ ਨਹੀਂ ਆ ਰਹੇ ਜਿੰਨੇ ਅਸਲ ਦੇ ਵਿੱਚ ਸੋਹਣੇ ਆ। ਹੈਂ? ਇਹ ਪਰ ਆਪਣੇ ਤਾਂ ਸ਼ੈਡੀ ਨਿਗਾਹ ਫੇਰ ਦੇਣਾ ਇਹ ਤੇ। ਰੋਕਣ ਵਾਲਾ ਉਹ।
ਵੀਰੇ, ਜਿਹੜੇ ਇੱਥੇ ਇਹ ਸੋਚ ਕੇ ਆ ਰਹੇ ਆ ਨਾ ਕਿ ਇੱਥੇ ਸਮਾਨ ਬਹੁਤ ਸਸਤਾ ਮਿਲਦਾ, ਬਾਹਰ ਨਾਲੋਂ ਬਹੁਤ ਜ਼ਿਆਦਾ ਰੇਟ ਆ। ਐਵੇਂ ਗੱਪ ਰੋੜੀ ਜਾਂਦੇ ਨੇ ਕਿ ਇੱਥੇ ਬਾਹਰ ਨਾਲੋਂ ਚੀਜ਼ਾਂ ਸਸਤੀਆਂ ਨੇ।
Hyundai outlet, big shark.
ਇਹਨਾਂ ਦਾ ਸਿਰਫ ਇਹ ਹੈ ਕਿ ਹਾਂ, ਅਸੀਂ ਇਦਾਂ ਦੇ ਪਾਵਾਂਗੇ ਹਨਾ ਵੀਡੀਓ, ਸਾਡੇ ਇੱਥੇ ਲੋਕੀ ਆਉਣਗੇ, ਕੁਛ ਨਾ ਕੁਛ ਤਾਂ ਲੈ ਕੇ ਜਾਣਗੇ। ਇਹਨਾਂ ਦੀ ਉਹ ਸਕੀਮਾਂ ਨੇ, ਤੁਸੀਂ ਇਹਨਾਂ ਦੀ ਗੱਲਾਂ 'ਚ ਨਾ ਆਉਣਾ ਬਸ। ਜਸਦੀਪ ਨੂੰ ਪਤਾ ਜ਼ੂਡੀਓ, ਜਸਦੀਪ, ਜ਼ੂਡੀਓ।
ਏਸੀ ਤੋਂ ਅੰਦਾਜ਼ਾ ਜਿਹਾ ਲੱਗਿਆ ਨਾ ਆਪਾਂ ਨੂੰ। ਏਸੀ LG ਦਾ 3 ਸਟਾਰ ਆਪਾਂ ਨੂੰ ਇੱਥੇ ਦੱਸ ਰਹੇ ਸੀ ਇਹ 40,000 ਦਾ, ਤੇ ਆਪਾਂ ਲਿਆ 5 ਸਟਾਰ 45,000 ਦਾ, ਉਹ ਵੀ 6 ਇਨ 1 ਵਾਲਾ ਜਿਹੜਾ ਹੁੰਦਾ। ਤਾਂ ਉਹ ਤੋਂ ਥੋੜਾ ਜਿਹਾ ਅੰਦਾਜ਼ਾ ਜਿਹਾ ਲੱਗਿਆ ਵੀ ਪ੍ਰਾਈਸ ਮੈਨੂੰ ਜ਼ਿਆਦਾ ਕੁਛ ਕੁਛ ਚੀਜ਼ਾਂ ਤੋਂ ਹੋਰ।
ਤੁਸੀਂ ਸੋਚ ਇਹ ਨਾਲ ਇਹਦੇ ਨਾਲ ਤਾਂ
ਵੀ ਮੰਨ ਲਓ ਵੀ ਐ ਕੋਈ ਆਪਾਂ ਐ ਨਹੀਂ ਕਹਿ ਸਕਦੇ ਵੀ ਫਰਕ ਵੀਰੇ, ਐ ਵੀ ਵੈਰਾਈਟੀ ਕਾਫੀ ਹੈਗੀ ਇਹਨਾਂ ਕੋਲੇ, ਚੀਜ਼ਾਂ ਹੈਗੀਆਂ ਵਧੀਆ ਬ੍ਰਾਂਡ ਦੀਆਂ, ਪਰ ਪ੍ਰਾਈਸ ਦਾ ਆਪਾਂ ਕਹੀ ਵੀ ਕੋਈ ਬਾਹਲਾ ਫਰਕ ਹੈ, ਇੰਨਾ ਤਾਂ ਮੈਨੂੰ ਲੱਗਿਆ ਨਹੀਂ। ਮੈਨੂੰ ਤਾਂ ਸਗੋਂ ਥੋੜਾ ਜਿਹਾ ਮਹਿੰਗਾ ਹੀ ਲੱਗਿਆ। ਬਾਕੀ ਆਪਦਾ ਆਪਦਾ ਹਿਸਾਬ ਕਿਤਾਬ ਹੈ।
ਬਹੁਤ ਮਹਿੰਗਾ।
ਹੈਂ?
ਬਹੁਤ ਮਹਿੰਗਾ ਹੈ।
ਬਾਣੀ ਦਾ ਫੋਨ ਪਤਾ ਨਹੀਂ ਕਿਤੇ ਰੱਖ ਕੇ ਭੁੱਲ ਗਈ ਆਪਦਾ। ਜੇ ਗੱਡੀ 'ਚ ਲੱਭ ਗਿਆ ਤਾਂ ਪ੍ਰੈਂਕ ਕਰਾਂਗੇ, ਪ੍ਰੈਂਕ। ਕਹਿ ਦਾਂਗੇ ਕਿ ਪਤਾ ਨਹੀਂ ਕਿਤੇ ਸਿੱਟ ਸੁੱਟ ਲਿਆ, ਸਵਿਚ ਆਫ ਕਰ ਲਿਆ ਅਗਲੇ ਨੇ। ਬਾਕੀ ਲੱਭ ਜੇ ਕਿਤੇ ਸੱਚੀ ਆਪਣੇ ਨਾਲ ਹੀ ਹੋ ਜੇ। ਫੋਨ ਤਾਂ ਲੱਭ ਗਿਆ, ਗੱਡੀ 'ਚ ਹੀ ਪਿਆ ਸੀਗਾ। ਹੁਣ ਕਰਾਂਗੇ ਪ੍ਰੈਂਕ ਵੀ ਫੋਨ ਪਤਾ ਨਹੀਂ ਕਿੱਥੇ ਸਿੱਟ ਲਿਆ। ਵੀਡੀਓ ਪਰ ਨਾਲ ਗਾਲਾਂ ਕੱਢਾਂਗੇ ਬਹਾਨੇ ਨਾਲ, ਪਰ ਤਰੀਕੇ ਨਾਲ ਹੱਸੀ ਨਾ ਚੰਗਾ, ਨਹੀਂ ਤਾਂ ਸ਼ੱਕ ਹੋ ਜਾਊਗਾ। ਪਤਾ ਨਹੀਂ
ਮਸਾਂ ਟਾਈਮ ਮਿਲਦਾ ਗਾਲਾਂ ਕੱਢ।
ਸਟੋਰ ਸਟੂਰ ਤੇ ਕਰਕੇ ਆਈ ਸੀ ਕਿਤੇ?
ਨਹੀਂ।
ਹੈ?
ਨਹੀਂ।
ਫੇਰ?
ਕਿੱਥੇ ਮੇਰਾ ਫੋਨ?
ਮੈਨੂੰ ਕੀ ਪਤਾ ਸਟੋਰ ਸਟੂਰ ਤੇ ਕਰਕੇ ਆਇਆ ਤੂੰ।
ਨਹੀਂ ਧਰਿਆ ਯਾਰ।
ਮੇਰੇ ਕੋਲ ਨਹੀਂ ਹੈਗਾ।
ਖੜ ਜਾ।
ਮੇਰਾ ਫੋਨ
ਕਰਕੇ ਦੇਖ।
ਨਾ ਤੈਨੂੰ ਕਿੱਥੇ ਫੜਾਈ ਦੀ ਤੇ ਫੜਿਆ ਕਿੱਥੇ ਦੀ ਤੈਨੇ?
ਫੋਨ ਪਾਸਵਰਡ ਤੁਮਨੇ ਆਖੇ ਪਏ ਮੈਨੂੰ ਪਾਗਲ ਬਣਾਉਂਦੇ, ਮੈਨੂੰ ਪਤਾ।
ਮੈਨੂੰ ਪੁੱਛ ਰਿਹਾ ਮੈਂ ਕਿ ਤੂੰ ਫੜਿਆ ਤੀ ਤੂੰ।
ਤੁਸੀਂ ਹੱਸਦੇ ਨੇ।
ਨਾ।
ਚੱਲ ਠੀਕ ਹੈ ਵੀਰੇ।
ਖੜ ਜਾ, ਖੜ ਖੜ।
ਚੱਲ ਠੀਕ ਹੈ।
ਗੱਲ ਤਾਂ ਸੁਣ ਲੈ ਮੇਰੀ। ਉਹ ਯਾਰ ਕਿਉਂ ਚੌੜ ਕਾਹਨੂੰ ਕਰੇ?
ਆ ਕੀ ਆ?
ਦੱਸ ਦੇ ਭਾਬੀ, ਮੇਰੀ ਗੱਲ ਹੁਣ ਤੂੰ ਕਿੱਥੇ ਫੜਾਈ ਜਿਹਨੂੰ? ਲੈ ਮੈਨੂੰ ਬੇਲਾ ਕਰ ਦੇਣਾ ਸਾਰੇ ਜੇਬਾਂ ਜੁੰਮਾ ਲੈ ਆ ਮੇਰਾ ਆ ਮੇਰਾ।
ਯਾਰ, ਪਾਗਲ
ਤੂੰ ਮੇਰੇ ਫੋਨ ਤੇ ਫੋਨ ਲੋਕ ਖੋਲ ਦੇ।
ਨਾ ਤੂੰ ਦੱਸ ਦੇ। ਤੂੰ ਕਿੱਥੇ ਤੇਰੇ ਦੀ ਫੋਨ ਇਹਦਾ?
ਓਏ ਯਾਰ, ਗੱਡੀ 'ਚ ਤਾਂ ਫੜਾਇਆ ਬੈਠਾ ਨੇ ਜਦੋਂ ਖਾ ਕੇ ਨਿਕਲੇ ਆਪਾਂ। ਆਂਟੀ, ਤੁਸੀਂ ਉਲਟਾ
ਤੇਰਾ ਧਿਆਨ ਕਿੱਥੇ ਹੁੰਦਾ ਹੈ?
ਫੋਨ ਨਹੀਂ ਸਾਹਮਣੇ ਆਉਂਦਾ ਫੋਨ।
ਹੈ?
ਓ ਯਾਰ, ਮੇਰੇ ਕੋਲ ਤਾਂ ਮੇਰਾ ਹੈ।
ਧਿਆਨ ਕਿੱਥੇ ਹੁੰਦਾ ਤੇਰਾ?
ਸਗੋਂ ਦੇ ਹਜੇ ਅੰਦਰ ਛੱਡ ਕੇ ਭੱਜ ਰਹੀ ਸੀ ਤਾਂ ਫੋਨ ਤਾਂ ਲੱਗੀ ਜਾਂਦਾ।
ਦੇਖਾਂ।
ਹੁਣ ਫਿਰ ਤੂੰ ਕਿਤੇ ਧਰਿਆ ਜਦੋਂ ਚੀਜ਼ਾਂ ਚੈੱਕ ਕਰਦੀ ਸੀ?
ਵੀਰੇ, ਪੱਗ ਤੇ ਕੁਛ ਨਹੀਂ।
ਪੱਗ ਚ ਭਾਬੀ, ਪੱਗ ਤੇ ਕਿੱਥੇ ਲੁਕਾਊਂਗਾ?
ਹੁਣ ਤਾਂ ਆਂਦਾ ਦੇਣਾ ਕਿਤੇ ਦੇਖਣਾ। ਫੋਨ ਇਹ ਚੱਕਿਆ ਨੀ ਯਾਰ ਕਿਸੇ ਨੇ, ਡਿੱਗ ਗਿਆ ਯਾਰ। ਕਹਿੰਦਾ ਸਹੀ ਗੱਲ ਸੀ।
ਹਾਂ।
ਜਾਂ ਗੱਡੀ ਦਾ ਆਪਾਂ ਸਾਰਾ ਚੈੱਕ ਕਰਿਆ, ਗੱਡੀ ਦਾ ਹੈ ਨਹੀਂ ਫੋਨ।
ਆ ਦੇਖੋ, ਆ ਦੇਖੋ ਯਾਰ ਮੂੰਹ।
ਲੈ ਹੱਸਣ ਨਾਲ ਇਹਦਾ ਕੀ ਸੰਬੰਧ ਹੈ?
ਇੱਕ ਮਿੰਟ।
ਚੱਕ ਲਿਆ?
ਉਹ ਖੜਾ, ਇੱਕ ਮਿੰਟ, ਇੱਕ ਮਿੰਟ ਭਾਈ।
ਚੱਕਿਆ ਸੀ ਕਿਸੇ ਨੇ?
ਇੱਕ ਮਿੰਟ, ਚੱਕ ਦਿਓ, ਕੱਟ ਦਊਗਾ।
ਚੱਕ, ਕੰਮ ਹੋ ਗਿਆ ਤੁਹਾਡਾ ਤਾਂ।
ਕੱਟ ਦਊ।
ਕਿੰਨੇ ਦਾ ਸੀਗਾ?
ਦੇਖ ਪਰਸੋਂ ਚੈੱਕ ਕਰ ਲਓ।
ਫਿਰ ਸਟੋਰ ਵਾਲਿਆਂ ਨੇ ਨਾ ਚੱਕਿਆ ਹੋਵੇ, ਉਹਨਾਂ ਨੂੰ ਪਤਾ ਲੱਗ ਜਾਂਦਾ, ਦੱਸ ਦੇਣਗੇ ਵੀ ਕਿੱਥੇ ਆ।
ਪੁੱਛ ਲੈਣਾ ਆਪਾਂ ਉਸ ਤੇ, ਉਹ ਪੁੱਛ ਲੈਣੇ।
ਕਿੱਥੇ ਰੱਖਿਆ ਸਟੋਰ?
ਉਧਰ ਸ਼ਾਰਕ ਵਾਲੇ ਚ ਤਾਂ ਨਹੀਂ ਕਿਤੇ ਰੱਖਿਆ ਸੀ ਜਦੋਂ ਤੌਲੀਏ ਚੈੱਕ ਕਰਦੀ ਸੀ ਤੂੰ?
ਜਿੱਥੇ ਹਾਂ ਉੱਥੇ ਰੱਖ।
ਹਾਂ।
ਐਂ ਕੰਬਲ ਜੇ ਖਲਾ ਕੇ ਦੇਖਦੀ ਸੀ।
ਜਾਂਦੀ ਹੈ ਯਾਰ।
ਨਹੀਂ।
ਵੌਇਸ ਮੇਲ ਲੱਗ ਰਹੀ ਹੈ।
ਤੂੰ ਫੜਾਇਆ ਸੀ ਫਿਰ ਕਿਸੇ ਨੂੰ?
ਫੋਨ ਨਹੀਂ ਚੱਕਿਆ ਕਿਸੇ ਨੇ।
ਚੱਲ ਆ ਜਾ।
ਬਾਈ, ਫੋਨ ਨਹੀਂ ਚੱਕਿਆ, ਆਪਾਂ ਉੱਥੇ ਚੈੱਕ ਕਰ ਲੈਂਦੇ
ਹੈ?
ਯਾਰ। ਧੁੱਪ ਯਾਰ।
ਹੁਣ ਧੁੱਪੇ।
ਕਿਉਂ ਯਾਰ, ਚੱਲ।
ਚੱਲ।
ਚੱਲ ਭਾਈ ਆਇਆ ਓਏ।
ਹੋਇਆ ਤਾਂ ਤੂੰ ਹੀ ਆਊਗੀ, ਤੂੰ ਰਹਿਣ ਦੇ।
ਉੱਥੇ ਜਾਂਦੇ ਹੈਂ? ਉਹ ਪਰਸ ਤੇ ਦੇਖ ਲਾ।
ਪਰਸ ਤੇ ਨਹੀਂ।
ਇੱਧਰਲੇ ਪਾਸੇ ਦੇਖ ਲੈ ਯਾਰ।
ਕਿੱਥੋਂ ਮਿਲਿਆ?
ਗੱਡੀ 'ਚ ਸੱਟਿਆ ਪਿਆ ਸੀ। ਕਿਵੇਂ?
ਮੈਂ ਹੁਣ 1000 ਰੁਪਏ ਦੇ ਕੱਪੜੇ ਲਵਾਂਗੀ।
ਕਿਉਂ? ਇੱਕ ਤਾਂ ਤੇਰਾ ਫੋਨ ਲੱਭ ਕੇ ਦਿੱਤਾ, ਉੱਤੋਂ ਕਹਿੰਦੀ ਯਾਰ ਦੇ ਕੱਪੜੇ ਲਊ, ਮੇਰੇ ਨਾਲ ਪ੍ਰੈਂਕ ਕਰਿਆ। ਤੂੰ ਵੀ ਯਾਦ ਰੱਖੀਂ, ਤੇਰੇ ਕੋਲ 10 ਸੈਕਿੰਡ ਨੇ, ਜਿਹੜੀ ਚੀਜ਼ ਤੇ ਹੱਥ ਰੱਖੇਂਗੇ ਉਹ ਤੈਨੂੰ ਦਵਾ ਦੂੰ। ਹੋ ਗਏ 10 ਸੈਕਿੰਡ ਤਾਂ ਪੂਰੇ, ਕਦੋਂ ਦੇ ਹੋ ਗਏ? ਇੱਕੋ ਚੀਜ਼ ਫੜੀ ਆ ਤੂੰ। ਬਸ ਆ ਲੈ ਲੈ।
ਆਹ ਕੀ ਹੈ?
ਕਹਿੰਦੀ ਆ ਕੀ ਹੈ? ਮੈਂ ਤਾਂ ਪਹਿਲਾਂ ਕਿਹਾ 10 ਸੈਕਿੰਡ ਨੇ ਤੇਰੇ ਕੋਲ।
ਐ ਨਹੀਂ ਬਈ, ਤੁਸੀਂ ਮੈਨੂੰ ਐ ਨਹੀਂ।
ਐਂ ਹੁੰਦਾ ਵੀਰੇ, ਮੌਕਾ ਇੱਕ ਵਾਰੀ ਦਿੰਦੀ ਹੈ ਜ਼ਿੰਦਗੀ। ਜ਼ਿੰਦਗੀ ਤੇ ਮੈਂ ਇੱਕ ਵਾਰੀ ਉਹ ਮੌਕਾ ਦਿੰਦੇ ਹੁੰਦੇ ਅਸੀਂ। ਤੈਨੂੰ 10 ਸੈਕਿੰਡ ਦਿੱਤੇ ਸੀ। ਬਾਣੀ, ਤੈਨੂੰ ਤਾਂ ਚੱਪਲਾਂ ਦੀ ਲੋੜ ਆ ਹਨਾ, ਤੂੰ ਕਹਿੰਦੀ ਸੀ ਮਤਲਬ ਚੱਪਲਾਂ ਖਰੀਦਣੀਆਂ।
400 ਰੁਪਏ ਦਾ ਵੀਰੇ ਲੈ ਲੈਣਗੇ, ਸਸਤੇ ਹੀ ਆ।
ਪਰਫਿਊਮ ਛਿੜਕਣ ਲੱਗੀ ਹੋਈ ਹੈ ਜਾ ਕੇ ਫ੍ਰੀ ਚ।
ਰੋਣ ਲੱਗ ਗਿਆ।
ਇਹ ਜੀਭ ਜੀ ਕੱਢਦਾ। ਹਾਂ, ਹੰਝੂ ਡਿੱਗੇ ਆ ਵਿਚਾਰੇ ਦੇ। ਇਹ ਜਦੋਂ ਵਿਆਹੇ ਬੰਦੇ ਦੀ ਦਾਸਤਾਂ ਇਹ। ਪਹਿਲਾਂ ਪਹਿਲਾਂ ਖੁਸ਼ ਐ, ਇਦੂੰ ਬਾਅਦ ਐ ਹੰਝੂ ਡਿੱਗਦੇ ਨੇ। ਹਾਂ ਬਾਈ, ਜਿੱਥੇ ਮਰਜੀ ਜਾਓ, ਡੋਸਾ, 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 ਡੋਸਾ।
ਜੇ ਸਾਹਮਣੇ ਨਾਲੀ ਚ ਪਾਉਂਦੇ ਬਣਾਉਂਦੇ ਦਿਖ ਜਾਣਾ, ਫੇਰ ਖਾਓਗੇ?
ਕੀ ਪਾਉਂਦੇ ਦਿਖ ਜਾਣਾ?
ਨਾਲੀ ਚ, ਨਾਲੀ ਚ, ਨਾਲੇ ਚ।
ਐ ਪਸੀਨੋ ਪਸੀਨੀ ਹੋ ਕੇ ਅਗਲਾ ਕੋਈ ਡੋਸਾ ਬਣਾਵੇ ਐ ਗੰਦਾ ਜਿਹਾ।
ਮੇਰੀ ਅੱਖਾਂ ਸਾਹਮਣੇ ਨਾ ਬਣਾਇਆ ਹੋਵੇ, ਅੱਖੋਂ ਵੇਖੀ ਮੱਖੀ ਨਹੀਂ ਨਾ ਚੱਬੀ ਜਾਂਦੀ ਫਿਰ।
ਹਾਂ।
ਮੈਂ ਖਾ ਲੂੰ।
ਜੇ ਮੰਨ ਲਓ ਦਿੱਲੀ ਵਾਲਾ ਬੱਚੇ ਦੇ ਸਾਹਮਣੇ ਹੋਣਾ ਉਹ।
ਕਿੱਦਾਂ ਡੋਸਾ ਦਿੱਤਾ ਉਹਨਾਂ ਨੇ, ਦੇਖ ਕੇ ਡੋਸਾ ਖਾਣਾ ਨਹੀਂ।
ਚਾਚੀ ਚਾਚੀ।
ਇੱਧਰ ਦਾ ਉਧਰ ਦੇਖੋ ਵੀਰੇ, ਵੀਰੇ ਜਾਣੀ ਸਤਨਾਮ ਜੀ ਤੁਹਾਡਾ ਉਧਰ ਤਾਂ ਦੇਖ ਲਓ।
ਸਵਾਦ ਹੈ ਯਾਰ।
ਇੱਧਰ, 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 ਇੱਧਰ।
ਡੈਣ ਆਏਗਾ।
ਦਿਖਾਈ ਹੋਇਆ ਕੀ ਬਣਾਇਆ?
ਮੇਰੇ ਇੱਧਰ ਦੇਖੋ ਤਾਂ। ਕਿਉਂ ਦੇਖ ਰਹੀ?
ਸਾਰਾ ਭਰ ਗਿਆ।
ਨਾ, ਜਮਾ ਬੇਕਾਰ ਹੈ, ਖਾਈ ਨਾ।
ਸੱਚੀ ਮਜ਼ਾਕ ਨਹੀਂ ਸੀ।
ਇੱਕ ਬੁਰਕੀ ਛੋੜੀ। ਮੈਨੂੰ ਪਤਾ ਤੂੰ ਮੇਰੇ ਵਾਂਗੂ ਕਰੇਂਗੀ, ਜਿਵੇਂ ਮੈਂ ਵੱਡਾ ਬੁਰਕ ਭਰਿਆ ਸੀ। ਮੈਨੂੰ ਪਹਿਲਾਂ ਹੀ ਪਤਾ ਸੀ।
ਤੇਰੀ ਆਹ ਓਏ, ਆਹ ਕਿੱਥੋਂ ਲਿਆਂਦਾ ਤੇ ਬੰਦਾ? ਓਏ ਮੂੰਹ
ਉਹ ਟੁੱਕ ਤਾਂ ਸਾਰਾ ਹੀ।
ਮੈਂ ਹੈਰਾਨ ਆ ਯਾਰ ਇਹਦੇ।
ਹੈ ਨਹੀਂ, ਇਹ ਬਾਹਰ ਲਿਆਉਣ ਯੋਗ ਹੈ ਨਹੀਂ।
ਇਹਦਾ ਬੇਇੱਜ਼ਤੀ ਕਰਾ ਦੇ ਨਾ ਚੱਲ ਵੀ ਉੱਠ।
ਇੱਥੋਂ ਆਪਾਂ ਹੁਣ ਆਊਟਲੈਟ ਚੋਂ ਨਿਕਲ ਚੁੱਕੇ ਆ ਤੇ ਹੁਣ ਆਪਾਂ ਚੱਲੇ ਆ ਸੰਗਰੂਰ।
ਨਾ ਮੀਟਰ ਕੋਲ ਹੋਊਗਾ ਉਹਦਾ, ਕਿਲੋਮੀਟਰ ਵਾਲਾ ਦਾ ਮੀਟਰ ਕੋਲ ਹੋਊ ਸਾਈਡ ਸਾਈਡ ਤੇ ਛੋਟਾ ਜਿਹਾ ਹੋਊਗਾ।
ਇੱਥੇ ਬੜਬਰ ਮੇਰੇ ਨਾਨਕੇ ਨੇ ਤੇ ਉੱਥੋਂ ਲੰਘਾਂਗੇ।
ਕੋਈ ਪੱਤੀ ਹੋਵੇ ਲੰਮੀ।
ਲੋ ਜੀ, ਆਪਾਂ ਨੂੰ ਟਾਈਮ ਲੱਗਿਆ ਵਿੱਚ ਦੀ, ਆਪਾਂ ਨਾਨਕੇ ਵੀ ਹੋ ਆਏ। ਬਾਣੀ ਕਿੱਧਰ ਗਾਇਬ ਹੈ?
ਹਾਂ, ਮੈਂ ਇੱਕ ਵੀਡੀਓ ਦੇਖ ਰਹੀ ਸੀ, ਇੱਕ ਹਸਬੰਡ ਨਾ ਆਪਣੀ ਵਾਈਫ ਨੂੰ ਬਦਾਮ ਸੇਬ ਕੱਟ ਕੇ ਖਵਾ ਰਿਹਾ
ਹਾਂ।
ਇੱਕ ਸੂਟ ਪਹਿਲਾਂ ਗਿਆ ਕਹਿੰਦੇ, ਇੱਕ
ਸੀ।
ਹਾਂ, ਤੂੰ
ਸੂਟ ਦਵਾ ਰਿਹਾ ਸੀ।
ਸਾਰੀ ਇੱਕ ਪੇਮੈਂਟ 34 ਵਾਲੀ ਨਹੀਂ ਹੋਈ ਹੈਗੀ, ਸ਼ੋਅ ਕਰ ਰਹੀ ਹੈ।
ਇਹਦਾ ਮਿਲਕ ਬਦਾਮ ਪੀਣਾ ਹੋਵੇ ਤੂੰ ਸਾਰੇ ਬਦਾਮ ਜੇ ਕੱਢ ਕੇ ਅੱਡ ਸਿੱਟ ਦਿੰਦੀ ਹੈ।
ਹੋ ਗਈ ਮੇਰੇ ਕਹਿੰਦੀ ਹੋ
ਨਹੀਂ, ਉਦਾਂ ਤਾਂ ਮੈਂ ਖਾ ਹੀ ਲੈਂਦੀ ਆ। ਮੈਂ ਇਹ ਸੋਚ ਰਹੀ ਸੀ ਕਿ ਇਹ ਦਿਨ ਕਦੋਂ ਆਵਾਂਗੇ
ਉੱਚੀ ਸੁਣਦਾ ਨਹੀਂ।
ਹੁਣ ਉਹ ਤਾਂ ਭੱਜ ਗਈ ਸੀ ਜਦੋਂ ਹੋਈ ਨਹੀਂ।
ਜਦੋਂ ਤੁਸੀਂ ਮੈਨੂੰ ਬਦਾਮ ਕਾਜੂ ਕੱਟ ਕੇ ਸਭ ਕੁਝ ਪਲੇਟ 'ਚ ਪਾ ਕੇ।
ਸਮਝੇ ਮੇਰੀ ਗੱਲ ਨੂੰ? ਇਹ ਯਾਰ ਖਾ ਉਹ ਤਾਂ ਫਿਰ ਕਰਨਾ ਵੀ ਸ਼ੋਅ ਮੂਰੇ ਸ਼ੋਅ ਹੋਈ ਜਾਂਦੀ ਬਸ ਇਹ ਹੋ ਗਈ ਪੂਰੀ।
ਬਦਾਮ ਕਾਜੂ ਕੱਟ ਕੇ ਖਵਾਉਂਦੇ ਹੁੰਦੇ ਨੇ, ਦਿਮਾਗ ਦੇਖ ਲਓ ਇਹਦਾ। ਲੋ ਹੁਣ ਆਪਾਂ ਆਏ ਆ ਸੰਗਰੂਰ ਲੈਮਜ਼ਨ ਸਟੋਰਸ ਵਾਲਿਆਂ ਨੇ। ਲੈਮਜ਼ਨ ਹੈ ਇਹ?
ਹਾਂ, ਉਹ ਐਮਾਜ਼ਨ।
ਐਮਾਜ਼ਨ, ਉਹ ਤੇ ਬਾਹਰ ਤਾਂ ਲੈਮਜ਼ਨ ਲਿਖਿਆ ਹੋਇਆ।
ਇਹ ਆਹ ਲਾਲ ਦੀ ਲਾਲ
ਇੱਥੇ ਵਧੀਆ ਹੈਗੀ ਆ ਨਾ ਵੈਰਾਈਟੀ, ਉੱਥੇ ਵੱਡੇ ਹੈ ਨਹੀਂ ਸੀ ਓਵਨ।
ਆਹ ਦੇਖ ਲੈ ਹੁਣ ਜਿਹੜਾ ਮਰਜ਼ੀ ਫਿਲਿਪਸ ਦੇ ਨੇ ਇਹ ਨਾਲੇ।
ਹਾਂ।
ਆ ਉਹਦੇ
ਯਾਰ, ਇਹਦੇ ਰੇਟ ਦਾ ਫਰਕ ਨਹੀਂ ਲੱਗਦਾ ਮੈਨੂੰ
ਹਾਂ, ਅੱਧਾ ਤੇ ਟੱਕ ਨਹੀਂ ਬਸ ਜਿਵੇਂ ਫਿਰ ਫਰਿੱਜ ਲੈ ਟੱਕ ਉਹ ਟੱਕ ਜਿਵੇਂ ਜਿਵੇਂ ਟੱਕ ਲਿਆ ਉਵੇਂ ਨਾਲ 65 6500 ਰੁਪਏ 52 52 ਨੀਚੇ ਆ ਟੱਕ
ਉੱਥੇ ਨਾਲੋਂ, ਆਊਟਲੈਟ ਨਾਲੋਂ ਸਸਤਾ ਨਾ। ਆਹ
ਹੈ ਜਸਵੀਰ,
ਪਏ ਨੇ।
ਵਧੀਆ।
ਜਿੰਦੇ ਮਾੜੇ ਜਿਹੇ ਟੱਕ ਨਾ ਦੇਖੋ ਇਹਦੇ ਟੱਕ।
ਆ ਦੇਖੋ ਮਾੜਾ ਟੱਕ ਸਕ੍ਰੈਚ ਮੈਂ ਲਿਆ ਫਰਿੱਜ ਮੈਂ 29 28 ਉਹਦਾ ਲਿਆ।
ਅੱਛਾ, ਸਕ੍ਰੈਚ ਵਾਲੇ ਨੇ ਇਹ। ਅੱਛਾ, ਜਿਵੇਂ ਆਹ ਠੀਕ ਹੈ। ਅੱਛਾ, ਆਹ ਹਿਸਾਬ ਹੈ ਇਹਦਾ।
ਹਾਂ ਯਾਰ, ਇੱਥੇ ਤਾਂ ਵਧੀਆ ਸਸਤੀਆਂ ਚੀਜ਼ਾਂ ਮਿਲਦੀਆਂ ਹਨਾ।
ਇਹ ਤਾਂ ਫਿਰ ਸਹੀ ਹੈ ਯਾਰ, ਵਧੀਆ ਸਸਤਾ ਮਿਲਦਾ ਮਾੜੇ ਮੋਟੇ ਸਕ੍ਰੈਚ ਵਾਲੇ। ਜਿਵੇਂ ਹੁਣ ਮੰਨ ਲਾ ਆਹ ਹੈ,
ਸਿਹਤ ਮੇਰਾ ਤੇ ਛੱਡਿਆ ਤੈਨੂੰ ਦੱਸਦਾ ਮੈਂ।
ਆਹ ਉਹ ਛੱਡ ਯਾਰ, ਹੁਣ ਬਲੌਗ ਤਾਂ ਬਣਾ ਲੈ।
ਦੇਖੋ
ਨਵਾਂ ਸਟੋਰ
ਅੱਛਾ, ਇੱਥੇ ਜਿਵੇਂ ਮੰਨ ਲਓ ਸਕ੍ਰੈਚ ਸਕਰੂਚ ਵਾਲੇ ਪੀਸ ਮਿਲ ਜਾਂਦੇ ਆ ਵਧੀਆ ਸਸਤੇ।
ਤੈਨੂੰ ਮਿਲ ਗਿਆ
ਇੱਕਦਮ ਪਾਉਂਦੇ ਨਹੀਂ ਕਰਦਾ ਨਹੀਂ ਬਸ ਦੂਜਾ ਧਰਤਾ, ਸਮਝਿਆ ਨੀ ਗੱਲ ਨੂੰ?
ਇਹਦੀ ਲੋਕੇਸ਼ਨ ਕਿੱਥੇ ਜੇ? ਲੋਕੇਸ਼ਨ ਵਗੈਰਾ ਪਤਾ ਤੈਨੂੰ ਕਿੱਥੇ ਜੇ ਇਹ?
ਹੈਂ? ਹਾਂ ਹਾਂ, ਲੋਕੇਸ਼ਨ ਸੰਗਰੂਰ ਤੇ ਮੰਡੀ ਚ, ਮੰਡੀ ਚ, ਮੰਡੀ ਚ, ਮੰਡੀ ਚ।
ਕਿੱਥੇ? ਨਹੀਂ ਪਤਾ।
ਇਹਨੂੰ ਕੀ ਪਤਾ।
ਇੱਥੇ ਜਿਵੇਂ ਮਾੜਾ ਮੋਟਾ ਟੱਕ ਟੁੱਕ ਲੱਗ ਜਾਂਦਾ ਨਾ, ਉਹੋ ਜਿਹੇ ਪੀਸ ਨੇ। ਜਿਵੇਂ ਹੁਣ ਆਹ ਲੱਗਿਆ ਹੋਇਆ ਇੱਥੇ, ਪਰ ਮਿਲ ਸਸਤੇ ਜਾਂਦੇ ਨੇ।
ਮੈਂ ਕੁਛ ਉਧਰੋਂ ਮਤਲਬ ਬੋਟਲਸ ਵਗੈਰਾ।
ਪੱਖਾ ਕੱਢਾ, ਸਾਰੇ ਪਿੰਡ ਨੂੰ ਹਵਾ ਝੱਲਦੇ। ਇਹ ਅੱਧ ਰੇਟ 'ਚ ਮਿਲ ਗਿਆ ਇੱਥੋਂ ਸਕ੍ਰੈਚ ਵਾਲਾ। ਲੋ ਜੀ, ਓਵਨ ਜਿਆਦਾ ਮਿਲ ਗਿਆ, ਸਕ੍ਰੈਚ ਵਾਲਾ ਸੀਗਾ ਤਾਂ ਕਰਕੇ ਸਸਤਾ ਮਿਲ ਗਿਆ। ਤੇ ਹੁਣ ਉਹ ਪਤਾ ਨਹੀਂ ਕੀ ਹੋਰ ਕੋਈ ਬੋਟਲਾਂ ਬੂਟਲਾਂ ਜਿਹੀਆਂ ਲੈਣ ਗਏ ਆ ਤੇ ਹੋਰ ਸਮਾਨ ਸਮੂਨ। ਆਪਣਾ ਥੱਕ ਗਏ ਸੀ। ਮੈਂ ਕਿਹਾ ਮੈਂ ਤਾਂ ਗੱਡੀ 'ਚ ਬੈਠੂੰ ਭਾਈ, ਤੁਸੀਂ ਜਾਇਓ। ਪਤਾ ਨਹੀਂ ਇੰਨੀ ਹਿੰਮਤ ਕਿੱਥੋਂ ਆਉਂਦੀ ਹੈ। ਫਿਰਨ ਫੁਰਨ ਦੇ ਮਾਮਲੇ 'ਚ ਤਾਂ ਜਨਾਨੀਆਂ ਨਹੀਂ ਪਿੱਛੇ ਰਹਿ ਸਕਦੀਆਂ। ਆਪਾਂ ਜਾਂਦੇ ਹਾਂ ਥੱਕ, ਫਿਰ ਇੰਨਾ ਤੋਰਾ ਫੇਰਾ ਨਹੀਂ ਹੁੰਦਾ ਭਰਾਵਾ।
ਲਓ ਜੀ, ਹੁਣ ਆਪਾਂ ਚੱਲੇ ਆਂ ਘਰਾਂ ਨੂੰ।
ਨਾ।
ਘਰ ਨੂੰ ਨਹੀਂ ਜਾਣਾ?
ਐਚ ਕੇ ਏਜੰਸੀ ਚ ਜਾਣਾ ਜੀ।
ਕਿਉਂ, ਹੁਣ ਗੱਡੀ ਕਢਾਉਣੀ ਨਵੀਂ?
ਗੱਡੀ ਕਢਾਉਣੀ ਆ, ਏਜੰਸੀ ਹੋਣੀ ਹੈਗੀ, ਉਹਦਾ ਸਮਾਨ ਦੀ ਆ।
ਹਜੇ ਹੋਰ ਲੈਣਾ ਯਾਰ ਸਮਾਨ?
ਇਹ ਵਾਲਾ ਨਹੀਂ ਲੈਣਾ।
ਬਸ ਮੰਮੀ ਚੱਕੀ ਫਿਰਦੇ ਹੁਣ।
ਇਹ ਵਾਲਾ ਤਾਂ ਹੁਣ ਤਾਂ ਲੈ ਲਿਆ ਸਮਾਨ ਜਿਹੜਾ ਲੈਣਾ।
ਚੱਕਿਆ ਸਮਾਨ, ਉੱਥੋਂ ਮਿਲਿਆ ਨਹੀਂ।
ਵੀਰੇ, ਹੁਣ ਆਇਓ ਆਹ ਵਾਲੇ।
ਚੱਕਿਆ ਮੈਂ ਕਿਹਾ ਸਮਾਨ ਹਜੇ ਹੋਣਾ।
ਹੈ?
ਹਾਂ।
ਹੁਣ ਇਹਦੇ ਮੂਰਤ ਤੇ।
ਠੀਕ ਆ ਰਿਹਾ ਨੇ ਬਸ।
ਚਲੋ ਬਈ ਮੁੰਡਿਓ।
ਇਹ ਦੇਖ।
ਬਾਣੀ।
ਨਾਲ ਚਲੋ ਸਾਡੇ।
<laughs> ਕੈਸੇ ਬੈਠੇ ਹੋ? ਤੁਸੀਂ ਵੀ ਥੱਕ ਜਾਂਦੇ ਹੋ ਇਦਾਂ ਫਿਰਦੇ ਫਿਰਦੇ, ਕਮਾਲ ਦੀ ਗੱਲ।
ਆ ਤੌਲੀ ਸਾਮੋ, ਤੌਲੀ ਆ।
50 ਰੁਪਏ।
ਯਾਰ ਦਹੀਂ ਮਾੜਾ ਜਿਹਾ ਸਾਫ਼ ਕਰਨਾ।
ਆ ਜੀ, ਚਲੋ ਬੋਲੋ।
ਬਾ ਹੁਣ ਆਪਾਂ ਘਰੇ ਚੱਲੇ ਆਂ, ਵਲੌਗ ਖਤਮ। ਮਾਰੋ ਆ ਵਲੌਗ ਅੱਜ ਦਾ ਖਤਮ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਸਾਰੇ ਜਾਣੇ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਲੱਗਿਆ ਤੇ ਬੈਲ ਆਈਕਨ ਦੱਬ ਦਿਓ, ਹੋਰ ਕੀ ਹੁੰਦਾ, ਕਮੈਂਟ ਕਰ ਦਿਓ, ਲਾਈਕ ਵੀ ਕਰ ਦਿਓ।
ਕੀ?